ਹਾਂਜੀ ਦੋਸਤੋ, ਮੇਟਾ ਫੋਰਸ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ। ਮੇਰੇ ਨਾਲ ਦੋ ਮਿੰਟ, ਵੱਧ ਤੋਂ ਵੱਧ ਦੋ ਚਾਰ ਮਿੰਟ ਜੁੜੇ ਰਹੋ। ਇਹ ਹੈਗਾ, ਜਿਵੇਂ ਤੁਸੀਂ ਸਮਝ ਰਹੇ ਹੋ, how much will M F S be if price grow, ਹਨਾ? ਕਹਿੰਦਾ ਵੀ ਤੁਸੀਂ ਸੋਚ ਹੀ ਨਹੀਂ ਸਕਦੇ, ਕਹਿੰਦਾ ਮਤਲਬ ਐਮ ਐਫ ਐਸ ਦੇ ਪ੍ਰਾਈਜ਼ ਆ ਜਿਹੜੇ ਇੱਕ ਹਜ਼ਾਰ ਅੱਠ ਪਰਸੈਂਟ ਇਨ ਅ ਈਅਰ, ਇੱਕ ਸਾਲ ਦੇ ਵਿੱਚ ਇੰਨਾ ਵੱਧ ਸਕਦੇ ਆ, ਹਨਾ? And if the current price is dollar two point double seven uh, and it grows by one thousand eight percent, you can calculate the new price as follows: uh, dollar two point double seven into eleven point double eleven point point zero eight। ਠੀਕ ਹੈ ਜੀ, ਇੱਥੇ ਤੱਕ ਹੀ ਆਪਾਂ ਹਜੇ ਜਾਣ- ਜਾਣਕਾਰੀ ਜਾਣੀ ਆਪਾਂ ਇੱਥੇ ਤੱਕ ਹੀ ਬਸ। ਇਸ ਤੋਂ ਬਾਅਦ ਹੈਗਾ ਬਹੁਤ ਲੰਬਾ ਇਹ, ਕਹਿਣ ਦਾ ਮਤਲਬ ਕਾਫੀ ਆ, ਤੇ ਮੈਂ ਤੁਹਾਨੂੰ ਇੰਨੇ ਹੀ ਸਮਝਾਉਂਗਾ ਹਜੇ। ਤੇ ਇਹ ਕੀ ਆ ਮੇਟਾ ਫੋਰਸ? ਕਹਿਣ ਦਾ ਮਤਲਬ ਵੀ ਇੱਕ ਬਹੁਤ ਵਧੀਆ ਓਪਰਚੁਨਿਟੀ ਆਪਣੀ ਜ਼ਿੰਦਗੀ ਦੇ ਵਿੱਚ, ਗੋਲਡਨ ਚਾਂਸ ਆਫ ਲਾਈਫ, ਠੀਕ ਹੈ ਨਾ? ਜਿਹਦੇ ਨਾਲ ਆਪਾਂ ਜੁੜਦੇ ਹਾਂ ਤਾਂ ਬਹੁਤ ਵਧੀਆ ਰਹਾਂਗੇ, ਕਹਿਣ ਦਾ ਮਤਲਬ। ਤੇ ਜੇ ਤੁਸੀਂ ਇਹਦੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਮੇਰੇ ਨਾਲ ਜੁੜੇ ਰਹੋ, ਮੇਰੇ ਚੈਨਲ ਨਾਲ ਜੁੜੇ ਰਹੋ ਤੇ ਮੇਰੀ ਵੀਡੀਓ ਨੂੰ ਦੇਖਦੇ ਰਹੋ ਐਂਡ ਸ਼ੇਅਰ ਕਰਦੇ ਰਹੋ। ਵੱਧ ਤੋਂ ਵੱਧ ਤੁਸੀਂ ਮਤਲਬ ਦੇਖਣ ਦੀ ਕੋਸ਼ਿਸ਼ ਕਰੋ, ਸਮਝਣ ਦੀ ਕੋਸ਼ਿਸ਼ ਕਰੋ, ਠੀਕ ਹੈ ਨਾ? ਬਾਕੀ ਅੱਗੇ ਅੱਗੇ ਜਿਵੇਂ ਜਿਵੇਂ ਅਪਡੇਟ ਹੋਊਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ, ਲੇਕਿਨ ਇਹ ਬਹੁਤ ਜ਼ਰੂਰੀ ਆ, ਕਹਿਣ ਦਾ ਮਤਲਬ ਵੀ ਇੰਨਾ ਕੁ ਤੁਹਾਨੂੰ ਮੈਂ ਸਮਝਾਤਾ। ਤੇ ਨੈਕਸਟ ਵੀਡੀਓ ਦੇਖਣ ਲਈ ਮੇਰੇ ਨਾਲ ਜੁੜੇ ਰਹੋ। ਉਸ ਤੋਂ ਬਾਅਦ ਮੈਂ ਪੰਜਾਬੀ ਦੇ ਵਿੱਚ ਇਹਨੂੰ ਐਕਸਪਲੇਨ ਕਰੂੰਗਾ, ਲੇਕਿਨ ਫਿਲਹਾਲ ਇੰਨਾ ਹੀ ਆ ਵੀ ਇਹ ਇੱਕ ਹਜ਼ਾਰ ਅੱਠ ਪਰਸੈਂਟ ਜਿਹੜਾ ਹੈਗਾ, ਇਹ ਇੱਕ ਸਾਲ ਦੇ ਵਿੱਚ ਵਧਿਆ। ਹੁਣ ਤਾਂ ਇਹਦਾ ਮਤਲਬ ਚੌਦਾਂ ਪੰਦਰਾਂ ਡਾਲਰ ਰੇਟ ਹੋ ਚੁੱਕਿਆ, ਕਹਿਣ ਦਾ ਮਤਲਬ ਹੁਣ ਤਾਂ ਉਸ ਤੋਂ ਵੀ ਜ਼ਿਆਦਾ ਹੋ ਗਿਆ। ਲੇਕਿਨ ਜਦੋਂ ਇਹ ਸ਼ੁਰੂ ਹੋਇਆ ਸੀਗਾ, ਉਦੋਂ ਇਹ ਪੱਚੀ ਸੈਂਟ ਦਾ ਸੀਗਾ, dollar point dollar zero point two five cent, ਠੀਕ ਹੈ ਜੀ, ਸਿਰਫ ਇੰਨੇ ਦਾ ਸੀਗਾ। ਉਸ ਤੋਂ ਬਾਅਦ ਇੱਕ ਹਜ਼ਾਰ ਅੱਠ ਪਰਸੈਂਟ ਵੱਧ ਕੇ ਟੂ ਪੁਆਇੰਟ ਸੈਵਨ ਹੋ ਕੇ, ਕਹਿਣ ਦਾ ਮਤਲਬ, ਠੀਕ ਹੈ ਨਾ, ਤੁਸੀਂ ਸਮਝ ਸਕਦੇ ਹੋ, ਕੈਲਕੂਲੇਟ ਕਰ ਲਓ ਕਹਿਣ ਦਾ ਮਤਲਬ। ਤੇ ਸੋ ਉਸ ਤੋਂ ਅੱਗੇ ਜਿਹੜੀ ਹੈਗੀ ਜਾਣਕਾਰੀ ਸਾਰੀ ਮੈਂ ਤੁਹਾਨੂੰ ਦਊਂਗਾ, ਲੇਕਿਨ ਇਹਦੇ ਇਹ ਇਸ ਚੀਜ਼ ਨੂੰ ਲੈ ਕੇ ਤੁਸੀਂ ਮੇਰੇ ਨਾਲ ਜੁੜੇ ਰਹੋ। So thank you for the watching.